ਸਤਿ ਸ੍ਰੀ ਅਕਾਲ ਜੀ। ਸਿੱਖ ਪੰਥ, ਕਾਨੂੰਨ ਅਤੇ ਸਰਕਾਰਾਂ, ਇਹ ਸਭ ਨੂੰ ਮਿਲ ਕੇ ਇਹ ਵੀ ਸੋਚਣਾ ਪਏਗਾ ਕਿ ਜੇਕਰ ਕਿਸੇ ਧਰਮ ਨੂੰ ਜਾਂ ਕਿਸੇ ਧਰਮ ਦੇ ਨਿਸ਼ਾਨ ਨੂੰ ਨਿੱਜੀ ਹਿੱਤਾਂ ਲਈ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ ਤਾਂ ਜੇਕਰ ਨਾ ਹੋਵੇ ਅਣਸੁਖਾਵੀਂ ਘਟਨਾ ਜੇਕਰ ਹੋ ਜਾਂਦੀ ਹੈ ਤਾਂ ਇਹਦਾ ਸਿੱਖ ਧਰਮ ਜਾਂ ਪੰਥ ਜਾਂ ਜਥੇਬੰਦੀਆਂ ਜ਼ਿੰਮੇਵਾਰ ਕਿਉਂ ਬਈ? ਕਿਉਂਕਿ ਇਹ ਸਰਬ ਸਾਂਝੀ ਮਰਿਆਦਾ, ਸਰਬ ਸਾਂਝਾ ਧਰਮ ਸ਼ਰਧਾ ਜਿਹੜੀ ਇਹ ਨਿੱਜੀ ਹਿੱਤਾਂ ਲਈ ਨਹੀਂ ਵਰਤੀ ਜਾਣੀ ਚਾਹੀਦੀ, ਕਿਉਂਕਿ ਅਕਸਰ ਪ੍ਰਸ਼ਾਸਨ ਜੇਕਰ ਪਬਲਿਕ ਦੀ ਸੇਫਟੀ ਲਈ ਕੋਈ ਕੰਮ ਨਹੀਂ ਕਰੇਗਾ ਤਾਂ ਫਿਰ ਵੀ ਪਬਲਿਕ ਉਸ ਦੇ ਖਿਲਾਫ ਜਾਂਦੀ ਹੈ। ਜੇਕਰ ਕਰਦੀ ਹੈ ਤਾਂ ਫਿਰ ਇਸ ਤਰ੍ਹਾਂ ਦਾ ਜਿਹੜਾ ਬਿਹੇਵ ਹੈਗਾ ਉਹ ਵੀ ਇਹ ਚੀਜ਼ਾਂ ਜਿਹੜੀਆਂ ਸਤਿਕਾਰਯੋਗ ਨਹੀਂ ਹੋਣਗੀਆਂ, ਜਿਸ ਕਾਰਨ ਬਾਬਾ ਜੀ ਸਾਰਾ ਸਿੱਖ ਧਰਮ, ਸਿੱਖ ਪੰਥ, ਸਿੱਖ ਜਥੇਬੰਦੀਆਂ ਜਿਹੜੀਆਂ ਉਹ ਸਾਰੀਆਂ ਇੱਕ ਢਹਿੰਦੀ ਕਲਾ ਵੱਲ ਨੂੰ ਲੈ ਕੇ ਜਾਣ ਵਾਲਾ ਕਦਮ ਹੈਗਾ। ਉਹ ਬਦਨਾਮ ਹੋਣ ਦਾ ਕਾਰਨ ਅਸੀਂ ਲੋਕ ਬਣਦੇ ਹਾਂ।
ਮੌਕੇ ਦਾ ਕਾਰਪੋਰੇਸ਼ਨ ਕਹਿੰਦਾ ਤੁਸੀਂ ਨਿਸ਼ਾਨ ਐਵੇਂ ਹੀ ਲਾ ਲਿਆ।
ਹਾਂਡਾ ਜੀ। ਹਾਂਡਾ ਜੀ, ਇੱਧਰ ਆਓ।
ਮੇਰੇ ਕੋਲ ਵੀਡੀਓ ਪਈ ਨਿਸ਼ਾਨ ਨੂੰ ਬੇਅਦਬੀ ਕੀਤੀ ਉਹਨੇ ਬੋਲ ਕੇ ਸ਼ਬਦ।
ਹਾਂਡਾ ਇਹਨੂੰ ਭੇਜੋ ਯਾਰ।
ਅਸੀਂ ਗੱਲਾਂ ਬਰਦਾਸ਼ਤ ਕਰ ਲਾਂਗੇ? ਅਸੀਂ ਨਹੀਂ ਕਰਨੀਆਂ ਕਿਸੇ ਦੀਆਂ ਗੱਲਾਂ ਬਰਦਾਸ਼ਤ।
ਭੇਜੋ ਯਾਰ ਹਾਂਡਾ ਜੀ।
ਨਹੀਂ ਯਾਰ, ਉਹਨੇ ਕੀਤੀ।
ਗੱਲ ਕਰੋ ਆ ਕੇ।
ਮੇਰੇ ਕੋਲ ਵੀਡੀਓ ਪਈ ਆ।
ਪੰਜਾਬ ਦੇ ਰਹਿਣ ਵਾਲੇ ਆ, ਕਿਉਂ ਕਿਸੇ ਦਾ ਸਤਿਕਾਰ ਸਾਰੇ ਸਤਿਕਾਰ
ਕੀਤਾ।
ਬਾਕੀ ਜਾਓ ਯਾਰ, ਬ੍ਰਦਰ, ਸ਼੍ਰੀਮਾਨ, ਬਾਕੀ ਜਾਓ ਯਾਰ।
ਮੇਰੇ ਕੋਲ ਵੀਡੀਓ ਪਈ ਆ ਸ਼੍ਰੀਮਾਨ ਜੀ, ਮੇਰੇ ਕੋਲ ਵੀਡੀਓ ਪਈ ਆ, ਅਸੀਂ ਹਾਈਪਰ ਨਹੀਂ ਹੁੰਦੇ ਤਾਂ। ਉਹਨਾਂ ਨੇ ਕਿਹਾ ਕਿ ਨਿਸ਼ਾਨ ਤੁਸੀਂ ਐਵੇਂ ਹੀ ਲਾ ਲਿਆ, ਤੁਸੀਂ ਜਗ੍ਹਾ ਕਵਰ ਕਰ ਲਈ, ਇਹ ਕਰ ਲਿਆ, ਉਹ ਕਰ ਲਿਆ। ਹੁਣ ਦੀ ਗੱਲ ਆ ਯਾਰ।
ਹਾਂ ਕਰੋ।
ਇਹਨਾਂ ਨੂੰ ਪਹਿਲਾਂ ਨੋਟ ਦਿੱਤੇ ਤੁਸੀਂ ਆਪਾਂ?
ਦਿੱਤਾ ਜੀ।
ਅੱਛਾ।
ਇਹਨਾਂ ਦਿੱਤਾ, ਇਹਨਾਂ ਦੀ ਹੀਅਰਿੰਗ ਕੀਤੀ ਹੈ।
ਅੱਛਾ।
ਇਹਨਾਂ ਦੀ ਸਾਡੇ ਅਫਸਰਾਂ ਨੇ ਹੀਅਰਿੰਗ ਕੀਤੀ ਹੈ। ਇਹ ਹੀਅਰਿੰਗ ਦੇ ਵਿੱਚ ਐਡਮਿਟ ਕਰ ਗਿਆ, ਮੈਂ 4 ਦਿਨ 'ਚ ਜਗ੍ਹਾ ਖਾਲੀ ਕਰ ਦਿਆਂਗਾ। ਆ ਕਿੰਨਾ ਕੁ ਇਹਨਾਂ ਨੇ ਲਾਤਾ ਖਾਲੀ।
ਹਾਂ।
ਜਗ੍ਹਾ ਤੇ ਸਾਰੀ ਜਿਹੜੀ ਖਾਲੀ।
ਤੁਹਾਨੂੰ ਬੁਲਾਇਆ ਤਾਂ ਹੈ ਸੀ ਬਾਬਾ ਜੀ ਉੱਥੇ?
ਮੈਂ ਉੱਥੇ ਇਹ ਰਿਕੁਐਸਟ ਕਰ ਗਿਆ ਸੀਗਾ ਵੀ ਜਿੰਨੀ ਜਗ੍ਹਾ ਪੁਲਿਸ ਨੂੰ ਹੁੰਦੀ ਆ, ਸਾਹਿਬ ਅਸੀਂ ਜਗ੍ਹਾ ਛੱਡ ਦੇਣਾ, ਮੈਨੂੰ ਉਜਾੜਿਆ ਨਹੀਂ। ਮੈਂ ਸਨ 92 ਦੇ ਉੱਤੇ ਬੈਠਾ ਵਾਂ, ਮੇਰੇ ਕੋਲ ਜਗ੍ਹਾ ਵੀ ਹੋਰ ਕਿਤੇ ਨਹੀਂ ਹੈਗੀ, ਸਮਾਨ ਕੱਢ ਕੇ ਮੈਂ ਕਿੱਥੇ ਲੈ ਕੇ
ਛੱਡਤੀ, ਛੱਡ ਵੀ ਦਿੱਤੀ, ਪੁਲਿਸ ਦਾ ਕਰਤਾ ਸੀ, ਆਪ ਕੀਤਾ। ਇਹਨਾਂ ਨੇ ਇੱਕ ਇੱਟ ਨਹੀਂ ਪੱਟੀ, ਅਸੀਂ ਨੀਹਾਂ ਤੱਕ ਪੱਟੀਆਂ ਯਾਰ, ਤੇ ਅੱਖਾਂ ਚੋਂ ਆਂਸੂ ਆਉਂਦੇ ਆ। ਅਸੀਂ ਚਣ ਚਣ ਕੇ ਲਾਈਆਂ ਸੀ, ਅਸੀਂ ਦੇਤੀ, ਉਹ ਵੀ ਜਗ੍ਹਾ ਦੇਤੀ, ਆ ਵੀ ਦੇਤੀ। ਹੁਣ ਅਸੀਂ ਇੱਕ ਇੱਟ ਨਹੀਂ ਲਾਉਣ ਦੇਣੀ। ਇਹਨੂੰ ਕਹਾ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਅੱਡੀਆਂ ਚੱਕ ਕੇ ਕਰ ਲਓ, ਅਸੀਂ ਸਹਿਮਤ ਆ ਤੁਹਾਡੇ ਨਾਲ। ਜੇ ਸਾਨੂੰ ਸਿਰ ਢੱਕਣ ਦੀ ਜਗ੍ਹਾ ਦਿਓ, ਅਸੀਂ ਤਾਂ ਸਬਰ ਸਹਿਮਤੀ ਆ, ਤੁਸੀਂ ਸਾਨੂੰ ਕਹੋ, ਅਸੀਂ ਦੇਣੇ ਜਗ੍ਹਾ ਤੁਹਾਨੂੰ। ਸਾਨੂੰ ਸਿਰ ਢੱਕਣ ਦੀ ਜਗ੍ਹਾ ਚਾਹੀਦੀ ਆ। ਜੇ ਕੋਈ ਬੇਘਰ ਹੋਏ 40 ਸਾਲ ਬਾਅਦ ਇੱਕ ਉਮਰ ਬੀਤ ਕੇ ਬੇਘਰ ਹੋ ਜਾਓ, ਤੇ ਮੈਂ ਕਹਿੰਦਾ ਤੁਸੀਂ ਕਰ ਲਓ ਜੋ ਕਰਨਾ, ਫਿਰ ਜੋ ਹੋ ਸਕਦਾ ਕਰ ਲਓ ਭਾਈ। ਅਸੀਂ ਤੁਹਾਡੇ ਨਾਲ ਹਰ ਪਾਸੋਂ ਸਹਿਮਤ ਆ।
ਇੱਕ ਗੱਲ ਤਾਂ ਆਪਾਂ ਨਾ, ਜਿਹੜੀ ਚੀਜ਼ ਦਾ ਆਪਾਂ ਨੂੰ ਅਧਿਕਾਰ ਹੈ।
ਹਾਂਜੀ।
ਯਾਰ, 40 ਸਾਲ ਕੱਢੇ ਆ ਨਾ।
40 ਸਾਲ ਦਾ ਮਤਲਬ ਇਹ ਜਦੋਂ ਜਗ੍ਹਾ ਹੀ ਸਰਕਾਰ ਦੀ ਹੈ।
ਸ਼੍ਰੀਮਾਨ ਜੀ, 92 ਤੁਸੀਂ ਕਿੱਥੇ ਸੀ?
ਜਾਂ ਉਹਨੇ 40 ਸਾਲਾਂ ਦੀ ਕੋਈ ਐਫਰਟ ਕਰਦੇ ਤੁਸੀਂ।
ਦੇਖੋ ਜੀ, ਇੱਕ ਮਿੰਟ। ਇਹ ਜਗ੍ਹਾ ਸਰਕਾਰ ਦੀ, ਇੰਨਾ ਟੋਟਾ ਹੋ ਗਿਆ ਤੇ ਫੇਰ ਆਹ ਜਿਹੜੀ ਆ, ਇਹ ਵੀ ਸਾਰੀਆਂ ਤੋੜੋ।
ਉਹ ਵੀ ਤੋੜੋ। ਸਾਰੀ
ਉਹ ਕਿਵੇਂ ਪ੍ਰਾਈਵੇਟ ਹੋ ਗਈ?
ਜਦੋਂ ਵੀ ਕਿਤੇ ਵੀ ਇਹਨਾਂ ਲੋੜਾਂ ਪੈਂਦੀਆਂ ਕਰਦੇ ਹੁਣ ਇਹ ਚੀਜ਼ ਦੀ ਲੋੜ ਪੈ ਰਹੀ ਹੈ।
ਯਾਰ, ਇਹ ਪੇਪਰਾਂ ਇਹ ਘਪਲੇਬਾਜ਼ੀ ਜਿਹੜੀ ਹੈ ਨਾ, ਇੰਨੀ ਧੱਕੇਸ਼ਾਹੀ।
ਭਾਈ, ਸਾਨੂੰ ਨਾ ਨਾ, ਇੱਕ ਮਿੰਟ ਖੜੋ, ਸਾਨੂੰ ਨਾ ਪੜ੍ਹਾਓ ਜੀ। ਅਸੀਂ ਨਹੀਂ ਇੱਟ ਦੇਣੀ, ਇੱਟ ਦੇਣੀ ਨਹੀਂ। ਜੋ ਕਰਨਾ ਪੈ ਜੇ ਤੁਸੀਂ ਕਰ ਲਓ, ਜੋ ਕਰਨਾ ਮੈਂ ਅਸੀਂ ਕਰ ਲਾਂਗੇ। ਸਾਡੀ ਜਥੇਬੰਦੀਆਂ ਹਜ਼ਾਰਾਂ ਲੱਖਾਂ ਨੇ, ਅਸੀਂ ਨੇਰੀ ਲਿਆ ਦਾਂਗੇ, ਅਸੀਂ ਇੱਟ ਨਹੀਂ ਦੇਣੀ।
ਚਲੋ, ਉਦੋਂ ਤੁਸੀਂ ਜੋ ਮਰਜ਼ੀ ਕਰ
ਕਰੋ ਫਿਰ, ਸਾਡੇ ਕੋਲ ਅਧਿਕਾਰ ਨੇ। ਅਸੀਂ ਵੀ ਕੋਰਟਾਂ ਕਚਹਿਰੀ ਜਾਵਾਂਗੇ, ਤੁਸੀਂ ਲਿਆਓ ਆਰਡਰ ਸਟੇ ਕੋਰਟ, ਅਸੀਂ ਕੋਰਟ ਕਚਹਿਰੀ ਜਾਵਾਂਗੇ। ਅਸੀਂ ਕੋਈ 40 ਸਾਲ ਤੋਂ ਬੈਠੇ, ਕੋਈ ਐਵੇਂ ਨਹੀਂ ਹੈਗੇ। ਅਸੀਂ ਨਹੀਂ ਦਿਖਾਣੇ ਕਾਗਜ਼ ਇਹਨਾਂ ਨੂੰ।
ਦਲੇਰ ਸਿੰਘ, ਰੁਕ ਜਾ ਯਾਰ, ਮੈਂ ਪਰ ਗੱਲ ਨਹੀਂ ਕਰਨੀ।
ਪਾਣੀ ਪਿਆਓ।
ਆ ਵੇਖੋ।
ਪਾਣੀ ਕੀ, ਤੁਸੀਂ ਦੁਖੀ ਕਰਤਾ ਯਾਰ। ਉਹ ਕਹਿੰਦਾ ਐਵੇਂ ਨਿਸ਼ਾਨ ਲਾਤਾ ਭਾਜੀ, ਕਹਿੰਦਾ ਤੁਸੀਂ, ਭਾਜੀ ਕਹਿੰਦਾ ਤੁਸੀਂ ਐਵੇਂ ਨਿਸ਼ਾਨ ਲਾਤਾ।
ਨਹੀਂ, ਮੈਂ ਨਿਸ਼ਾਨ ਸਾਹਿਬ ਐਵੇਂ ਲਾਤਾ ਨਹੀਂ ਕਿਹਾ।
ਨਹੀਂ ਭਾਜੀ, ਮੇਰੇ ਕੋਲ ਵੀਡੀਓ ਪਈ ਆ।
ਕੋਈ ਗੱਲ ਨਹੀਂ।
ਤੁਸੀਂ ਕਹੀ ਆ ਗੱਲ।
ਕੋਈ ਗੱਲ ਨਹੀਂ।
ਤੁਸੀਂ ਕਹੀ ਆ ਗੱਲ।
ਨਿਸ਼ਾਨ ਸਾਹਿਬ ਸਤਿਕਾਰ ਨੇ।
ਤੁਸੀਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਸ਼ਬਦ ਬੋਲ ਕੇ, ਸ਼ਬਦ ਬੋਲ ਕੇ।
ਸੋ ਘਰ ਜਿਹੜਾ ਸਾਨੂੰ ਅਲੱਗ ਜਗ੍ਹਾ ਤੇ ਦਿੱਤਾ ਜਾਵੇ, ਛੱਤ ਦਿੱਤੀ ਜਾਵੇ, ਤਾਂ ਅਸੀਂ ਜਾ ਕੇ ਇਸ ਘਰ ਨੂੰ ਜਿਹੜਾ ਛੱਡਾਂਗੇ। ਸੋ ਨਿਸ਼ਾਨ ਸਾਹਿਬ ਵੀ ਇੱਥੇ, ਲੋਕੇਸ਼ਨ ਤੁਹਾਨੂੰ।